ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚ ਚੁੱਕੇ ਹਾਂ ਅਨੰਦਪੁਰ ਸਾਹਿਬ। ਹੁਣ ਆਪਾਂ ਉੱਪਰ ਜਾਵਾਂਗੇ ਮੱਥਾ ਟੇਕਣ। ਗਰਮੀ ਵੀ ਕਾਫੀ ਆ। ਗੁਰਫਤਿਹ ਸਿੰਘ ਭੱਜਿਆ ਜਾਂਦਾ ਆ। ਜੋੜੇ ਆਪਾਂ ਜਮ੍ਹਾਂ ਕਰਾ ਲਏ ਆ ਤੇ ਹੁਣ ਆਪਾਂ ਕਰਾਵਾਂਗੇ ਦੇਗ, ਫਿਰ ਆਪਾਂ ਟੇਕਣ ਜਾਵਾਂਗੇ ਮੱਥਾ। ਸਭ ਤੋਂ ਪਹਿਲਾਂ ਆਪਾਂ ਦੇਗ ਕਰਾਉਂਦੇ ਆ। ਪਹਿਲੋਂ ਪਰਚੀ ਕਟਾਵਾਂਗੇ, ਪਰਚੀ ਲੈਣ ਤੋਂ ਬਾਅਦ ਫਿਰ ਕਰਾਉਣੀ ਦੇਗ, ਫਿਰ ਆਪਾਂ ਟੇਕਣ ਜਾਣਾ ਆ ਮੱਥਾ। ਇੱਥੋਂ ਆਪਾਂ ਨੂੰ ਪਤਾ ਹੀ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਉਸ ਤੋਂ ਬਾਅਦ ਆਪ ਛਕਿਆ ਆਪ ਛਕਿਆ ਸੀ। ਹੁਣ ਉੱਪਰ ਮੱਥਾ ਟੇਕਣ ਜਾਣਾ ਆ। ਇੱਥੋਂ ਦਾ ਆਪਾਂ ਨੂੰ ਪਤਾ ਆ, ਹੋਲਾ ਮਹੱਲਾ ਤੇ ਵਿਸਾਖੀ ਅਨੰਦਪੁਰ ਸਾਹਿਬ ਦੀ ਬਹੁਤ ਪ੍ਰਸਿੱਧ ਆ। ਹੋਲੇ ਮਹੱਲੇ 'ਤੇ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਕਿੰਨੀ ਭੀੜ ਹੁੰਦੀ। ਦੋਨੋਂ ਸਾਈਡ ਪੰਜਾਂ ਪਿਆਰਿਆਂ ਦੇ ਨਾਮ ਲਿਖੇ ਇੰਗਲਿਸ਼ ਵਿੱਚ ਵੀ, ਪੰਜਾਬੀ ਵਿੱਚ ਵੀ। ਇਹ ਆਪਾਂ ਨੂੰ ਪਤਾ ਹੈ ਕਿ ਕਾਫੀ ਉਚਾਈ 'ਤੇ ਆ। ਪਹਿਲੋਂ ਜਦੋਂ ਹੁੰਦੇ ਸੀ ਤਾਂ ਉਦੋਂ ਤਾਂ ਇੱਥੇ ਪਹਾੜੀਆਂ ਹੁੰਦੀਆਂ ਸੀਗੀਆਂ। ਹੌਲੀ ਹੌਲੀ ਉਸ ਤੋਂ ਬਾਅਦ ਹੀ ਇੱਦਾਂ ਗੁਰੂ ਘਰ ਸਥਾਪਿਤ ਕੀਤੇ ਪਏ ਕੀਤੇ ਗਏ ਆ। ਅਤੇ ਹੁਣ ਆਪਾਂ ਅੰਦਰ ਮੱਥਾ ਟੇਕਣ ਜਾਣਾ ਆ। ਇੱਥੇ ਆਲੇ ਦੁਆਲੇ ਕਾਫੀ ਗੁਰਦੁਆਰੇ ਆ, ਬਹੁਤ ਸਾਰੇ ਗੁਰਦੁਆਰੇ ਹੈਗੇ ਆ। ਅਤੇ ਆਪਾਂ ਮੱਥਾ ਟੇਕ ਲਿਆ ਆ। ਹੁਣ ਆਪਾਂ ਜਾਵਾਂਗੇ ਬਾਉਲੀ ਸਾਹਿਬ ਇੱਥੋਂ, ਕਿਉਂਕਿ ਅੰਦਰ ਉਹਨਾਂ ਕੈਮਰਾ ਨਹੀਂ ਅਲਾਊਡ ਹੁੰਦਾ, ਇਸ ਕਰਕੇ ਆਪਾਂ ਅੰਦਰੋਂ ਵੀਡੀਓ ਨਹੀਂ ਬਣਾਈ ਹੈਗੀ। ਸਪੈਸ਼ਲ ਉਹਨਾਂ ਲਿਖ ਕੇ ਵੀ ਲਾਇਆ ਹੁੰਦਾ ਕਿ ਵੀਡੀਓਗ੍ਰਾਫੀ ਨਹੀਂ ਕਰਨੀ, ਇਸ ਲਈ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਜੋ ਹੁਕਮ ਹੈਗੇ ਆ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ। ਹੁਣ ਆਪਾਂ ਚੱਲੇ ਆ ਦਮਾਲਗੜ੍ਹ ਸਾਹਿਬ, ਉਹ ਸਾਹਮਣੇ ਦਮਾਲਗੜ੍ਹ ਸਾਹਿਬ ਆ।
ਇਹ ਪੁਲ ਬਣਿਆ ਹੈ ਉੱਪਰ ਦੀ ਇੱਦਾਂ, ਤੇ ਸਾਹਮਣੇ ਇੱਦਾਂ ਸਾਈਡ ਤੋਂ ਆਪਾਂ ਦੇਖ ਸਕਦੇ ਹਾਂ ਜਿਹੜਾ ਅਕਾਲ ਤਖਤ ਆ ਕੇਸਗੜ੍ਹ ਸਾਹਿਬ, ਤੇ ਉਹ ਸਾਹਮਣੇ ਗੁਰੂ ਘਰ ਦਮਾਲਗੜ੍ਹ ਸਾਹਿਬ ਆ। ਤੇ ਇਧਰੋਂ ਪਰਲੀ ਸਾਈਡ ਤੇ ਜਦੋਂ ਆਪਾਂ ਪਰਕਰਮਾ ਕਰਕੇ ਮੱਥਾ ਟੇਕ ਕੇ ਨਿਕਲੀਦਾ ਤੇ ਥੱਲੇ ਆਉਣ ਨੂੰ ਰਸਤਾ ਹੈਗਾ। ਤੇ ਆਹ ਜੋੜਾ ਘਰ ਇੱਧਰ ਨਵਾਂ ਬਣਿਆ ਆ ਹੁਣ। ਜੋ ਗੁਰੂ ਘਰ ਦਮਾਲਗੜ੍ਹ ਸਾਹਿਬ ਉਸ ਉਹਦੇ ਥੱਲੇ ਇਹ ਜੋੜਾ ਘਰ ਬਣਿਆ ਆ, ਇਹ ਨਵਾਂ ਬਣਿਆ ਹੁਣ ਇੱਧਰਲੇ ਪਾਸੇ। ਤੇ ਇੱਥੋਂ ਹੁਣ ਆਪਾਂ ਜਾਂਦੇ ਹਾਂ ਬਾਉਲੀ ਸਾਹਿਬ ਮੱਥਾ ਟੇਕਣ। ਉਹ ਸਾਹਮਣੇ ਮੰਜੀ ਹਾਲ ਆ, ਜਿੱਦਾਂ ਆਪਾਂ ਉੱਥੇ ਰੁਕ ਸਕਦੇ ਹਾਂ ਥੋੜ੍ਹੇ ਟਾਈਮ ਲਈ, ਜੇ ਮੰਨ ਲਓ ਆਪਾਂ ਰੁਕਣਾ ਆ। ਤੇ ਹੁਣ ਸ਼ਾਇਦ ਇੱਥੇ ਗੱਡੀਆਂ ਕਾਰਾਂ ਖੜ੍ਹੀਆਂ ਕੀਤੀਆਂ ਆ। ਉਹ ਸਾਹਮਣੇ ਮੰਜੀ ਹਾਲ ਆ, ਆਪਾਂ ਨੂੰ ਤਕਰੀਬਨ ਪਤਾ ਹੀ ਹੈ ਇਹਦੇ ਬਾਰੇ। ਹੁਣ ਆਪਾਂ ਜਾਂਦੇ ਪਏ ਹਾਂ ਬਾਉਲੀ ਸਾਹਿਬ। ਜਦੋਂ ਆਪਾਂ ਬਾਉਲੀ ਸਾਹਿਬ ਨੂੰ ਜਾਈਦਾ, ਇਹ ਸਾਰੀਆਂ ਰਸਤੇ ਦੇ ਵਿੱਚ ਦੁਕਾਨਾਂ ਆਉਂਦੀਆਂ ਆ। ਬਾਉਲੀ ਸਾਹਿਬ ਤੱਕ ਇੱਦਾਂ ਹੀ ਹੈ, ਸਾਰੇ ਰਸਤੇ ਦੇ ਵਿੱਚ ਦੁਕਾਨਾਂ। ਹੁਣ ਇੱਥੇ ਇਹ ਕਿ ਜਿੰਨੀਆਂ ਵੀ ਇਹ ਦੁਕਾਨਾਂ ਇੱਥੇ ਸਾਰੇ ਹੀ ਸਿੰਘ ਆ, ਅੰਮ੍ਰਿਤਧਾਰੀ ਆ, ਔਰ ਕੋਈ ਵੀ ਬੰਦਾ ਨਹੀਂ, ਸਾਰੇ ਸਿੰਘ ਹੀ ਆ ਇੱਥੇ ਜਿੰਨੇ ਵੀ ਰੇਹੜੀਆਂ ਉੱਤੇ ਹੈਗੇ ਆ। ਇਹ ਬਹੁਤ ਵਧੀਆ ਗੱਲ ਆ। ਤੇ ਇਹ ਹੈਗਾ ਬਾਉਲੀ ਸਾਹਿਬ ਜਾਣ ਨੂੰ ਰਸਤਾ। ਕਿਲ੍ਹਾ ਕੇਸਗੜ੍ਹ ਸਾਹਿਬ, ਸੋਰੀ, ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਅਜੂਬਾ ਵਿਰਾਸਤ ਏ ਖਾਲਸਾ ਵੀ ਇੱਧਰ ਹੀ ਆਪਾਂ ਸਿੱਧਾ ਜਾਈਦਾ। ਇੱਕ ਸਾਈਡ ਵਿਰਾਸਤ ਏ ਖਾਲਸਾ ਹੈ ਤੇ ਆਪਾਂ ਬਾਉਲੀ ਸਾਹਿਬ ਜਾਵਾਂਗੇ ਤੇ ਅੱਗੇ ਕਿਲ੍ਹਾ ਆਨੰਦਗੜ੍ਹ ਸਾਹਿਬ ਮੱਥਾ ਟੇਕਾਂਗੇ।
ਆਪਾਂ ਪਹੁੰਚ ਗਏ ਹਾਂ ਲਾਗੇ। ਇਹ ਗੇਟ ਬਣਿਆ ਹੋਇਆ ਹੈ ਜਿਹੜਾ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਬਾਉਲੀ ਸਾਹਿਬ ਨੂੰ ਜਾਈਦਾ ਹੈ, ਇਹ ਗੇਟ ਆ। ਉਹ ਸਾਹਮਣੇ ਕਿਲ੍ਹਾ ਆਨੰਦਗੜ੍ਹ ਸਾਹਿਬ ਗੁਰੂ ਘਰ ਆ ਤੇ ਇੱਧਰ ਬਾਉਲੀ ਸਾਹਿਬ, ਪਹਿਲੋਂ ਆਪਾਂ ਬਾਉਲੀ ਸਾਹਿਬ ਜਾਵਾਂਗੇ। ਬਾਉਲੀ ਸਾਹਿਬ ਆਪਾਂ ਮੱਥਾ ਟੇਕ ਲਿਆ ਆ। ਹੁਣ ਆਨੰਦ ਹੁਣ ਆਨੰਦਗੜ੍ਹ ਸਾਹਿਬ ਮੱਥਾ ਟੇਕਣ ਜਾਵਾਂਗੇ। ਇਹ ਕਿਲ੍ਹਾ ਆ, ਇਹ ਕਾਫੀ ਉਸ ਜਦੋਂ ਲੜਾਈਆਂ ਚੱਲਦੀਆਂ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਪਾਤਸ਼ਾਹ ਜੀ ਨੇ ਬਣਵਾਇਆ ਸੀ ਇੱਥੇ ਕਿ ਕੋਈ ਵੀ ਮੁਗਲ ਹਮਲਾ ਕਰੇ ਤਾਂ ਇੱਥੇ ਤੱਕ ਪਹੁੰਚ ਨਾ ਸਕੇ। ਸਭ ਤੋਂ ਉੱਚੀ ਪਹਾੜੀ ਹੁੰਦੀ ਸੀਗੀ। ਜ ਇਹ ਉਹ ਜਗ੍ਹਾ ਆ ਜਿੱਥੇ ਅਖੀਰਲੇ ਟਾਈਮ 'ਤੇ ਗੁਰੂ ਗੁਰੂ ਪਿਤਾ ਜੀ ਦੇ ਸਾਰਾ ਪਰਿਵਾਰ ਇੱਥੇ ਇਕੱਠਾ ਹੋਇਆ ਸੀ। ਇਹ ਕਿਲ੍ਹੇ ਨੂੰ ਛੱਡ ਕੇ ਫਿਰ ਚਮਕੌਰ ਸਾਹਿਬ ਨੂੰ ਅੱਗੇ ਨੂੰ ਚਾਲੇ ਪਾਏ ਸੀ ਅਤੇ ਵਿਛੋੜਾ ਸਾਹਿਬ ਜਿਹੜਾ ਗੁਰੂ ਘਰ ਆ, ਉੱਥੇ ਵਿਛੋੜਾ ਪੈ ਗਿਆ ਸੀ। ਇੱਥੇ ਅਖੀਰਲੇ ਟਾਈਮ ਸਾਰਾ ਪਰਿਵਾਰ ਇੱਥੇ ਇਕੱਠਾ ਸੀਗਾ ਅਤੇ ਸਭ ਤੋਂ ਉੱਚੀ ਪਹਾੜੀ ਸੀ ਉਸ ਟਾਈਮ ਅਤੇ ਇੱਥੇ ਗੁਰੂ ਜੀ ਨੇ ਕਿਲ੍ਹਾ ਬਣਾਇਆ ਸੀ। ਹੁਣ ਤਾਂ ਚਲੋ ਢਾਹ ਢੂਹ ਕੇ ਥੋੜ੍ਹਾ ਮੁਰੰਮਤ ਕਰਕੇ ਬਣਾਇਆ ਹੈ ਅੱਜ ਕੱਲ੍ਹ ਦੇ ਤੌਰ ਦੇ ਨਾਲ। ਅੱਗੇ ਇਹ ਪਹਾੜੀ ਦੇ ਉੱਪਰ ਹੁੰਦਾ ਸੀ, ਸਭ ਤੋਂ ਉੱਚੀ ਸੁਰੱਖਿਅਤ ਪਹਾੜੀ ਇਹ ਸੀਗੀ। ਅਤੇ ਆਪਾਂ ਮੱਥਾ ਟੇਕ ਆਏ ਹਾਂ ਅਤੇ ਹੁਣ ਆਪਾਂ ਵਾਪਸ ਜਾਵਾਂਗੇ।
ਇੱਧਰ ਇਹ ਸਾਰਾ ਖਾਣ ਪੀਣ ਵਾਸਤੇ ਰੇਹੜੀਆਂ ਲੱਗੀਆਂ ਆ। ਅੱਗੇ ਬੱਚਿਆਂ ਦੇ ਖਿਡੌਣੇ ਆ, ਜੋ ਵੀ ਹੈ ਤਕਰੀਬਨ ਸਾਰਾ ਹੀ। ਜਦੋਂ ਗਾਂਹ ਨੂੰ ਜਾਈਦਾ ਆ ਅਨੰਦਪੁਰ ਸਾਹਿਬ ਵੱਲ ਨੂੰ, ਕੇਸਗੜ੍ਹ ਸਾਹਿਬ ਵੱਲ, ਉੱਥੇ ਤੱਕ ਸਾਰੀਆਂ ਹੀ ਖਿਡੌਣੇ ਵਗੈਰਾ ਸਾਰਾ, ਸਾਰੇ ਰਾਸਤੇ ਦੇ ਵਿੱਚ ਖਿਡੌਣੇ ਵਗੈਰਾ ਸਾਰਾ ਕੁਛ ਆ। ਹੁਣ ਆਪਾਂ ਆ ਗਏ ਹਾਂ ਅਤੇ ਹੁਣ ਆਪਾਂ ਚੱਲਾਂਗੇ ਵਾਪਸ, ਦਰਸ਼ਨ ਕਰ ਲਏ ਆ। ਇੱਧਰ ਆਪਾਂ ਰੈਸਟ ਕਰ ਸਕਦੇ ਹਾਂ ਜੇ ਥੋੜ੍ਹਾ ਚਿਰ ਆਪਾਂ ਰੁਕਣਾ ਚਾਹੁੰਦੇ ਹਾਂ। ਇੱਥੇ ਗੱਡੀਆਂ ਵਗੈਰਾ ਵੀ ਲੱਗੀਆਂ ਅੰਦਰ। ਹੋਲੇ ਮਹੱਲੇ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਹੈ ਕਿ ਕਿੰਨੀ ਬਹੁਤ ਭੀੜ ਹੁੰਦੀ ਆ। ਗੌਰਵ ਫਤਿਹ ਨੇ ਤਾਂ ਆਪਣੀ ਖਰੀਦਾ ਖਰਾਦੀ ਕਰ ਲਈ ਆ, ਪਿੱਛੇ ਹੀ ਟਰੈਕਟਰ ਟਰਾਲੀ ਲੈ ਲਿਆ ਅਤੇ ਲੈ ਕੇ ਉਹ ਅੱਗੇ ਅੱਗੇ ਜਾਣ ਡਿਆ ਆ। ਅਜੇ ਰਾਹ 'ਚੋਂ ਪਤਾ ਨਹੀਂ ਹੋਰ ਕਿੰਨਾ ਕੁਛ ਵੇਖਣ ਨੂੰ ਮਿਲਣਾ ਆ। ਉਹ ਵੀ ਇਹਨੇ ਕਹਿਣਾ ਕਿ ਮੈਨੂੰ ਆਹ ਵੀ ਲੈ ਦਿਓ, ਆਹ ਵੀ ਲੈ ਦਿਓ। ਉਹ ਸਾਹਮਣੇ ਸਾਰੀਆਂ ਦੁਕਾਨਾਂ ਆ। ਅਤੇ ਇਹ ਜੋ ਗੱਡੀ ਖੜ੍ਹੀ ਹੈ, ਜਿਨ੍ਹਾਂ ਤੋਂ ਆਪਣੇ ਬਜ਼ੁਰਗ ਹੁੰਦੇ ਨਹੀਂ ਇੱਦਾਂ ਚੜ੍ਹਾਈ ਜਾ ਸਕਦੇ, ਉਹਨਾਂ ਵਾਸਤੇ ਇਹ ਫ੍ਰੀ ਸੇਵਾ ਹੁੰਦੀ ਆ। ਅਤੇ ਇਹ ਸਾਰੀਆਂ ਜਦੋਂ ਥੱਲੇ ਉਤਰ ਕੇ ਆ ਜਾਣੀ ਆਪਾਂ ਰੋਡ 'ਤੇ ਸਾਰੀਆਂ ਦੁਕਾਨਾਂ ਆ।
ਇਹ ਪ੍ਰਸ਼ਾਦ ਜੋ ਆਪਾਂ ਘਰ ਨੂੰ ਲੈ ਕੇ ਜਾਣਾ ਆ। ਅਤੇ ਆਪਾਂ ਅਨੰਦਪੁਰ ਸਾਹਿਬ ਤੋਂ ਆ ਗਏ ਸੀ ਅਤੇ ਰਸਤੇ ਦੇ ਵਿੱਚ ਆਪਾਂ ਨੂੰ ਮੌਂਕੀ ਦਿਖੇ ਅਤੇ ਆਪਾਂ ਦੇਖਣ ਲੱਗ ਗਏ, ਪਰ ਕੁਛ ਲਿਆਂਦਾ ਹੀ ਨਹੀਂ, ਇਹਨਾਂ ਨੂੰ ਪਾਉਣ ਨੂੰ ਚੇਤਾ ਹੀ ਨਹੀਂ ਰਿਹਾ। ਅਤੇ ਇਹ ਜੋ ਤੁਹਾਨੂੰ ਇੱਕ ਅੱਗੇ ਵੀਡੀਓ ਵੀ ਪਾਈ ਸੀ, ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਜਿਹੜਾ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ ਰੋਡ ਜਾਂਦਾ ਹੈ, ਉਹ ਰੋਡ ਬਣਦਾ ਪਿਆ ਆ। ਜਿੰਨਾ ਹੋ ਸਕੇ ਵੱਧ ਤੋਂ ਵੱਧ ਸੇਵਾ ਪਾਵੋ। ਰੋਡ ਆਪਾਂ ਨੂੰ ਪਤਾ ਹੈ ਕਿ ਸਿੰਗਲ ਰੋਡ ਆ ਅਤੇ ਕਾਫੀ ਟੁੱਟਾ ਹੈ, ਮੁਸ਼ਕਲ ਬੜੀ ਆਉਂਦੀ ਜਦੋਂ ਜਾਈਦਾ ਹੈ। ਅਤੇ ਹੁਣ ਕਾਰ ਸੇਵਾ ਬਾਬਾ ਜੀ ਹੁਣਾਂ ਵੱਲੋਂ ਚੱਲਦੀ ਪਈ ਆ, ਅਨੰਦਪੁਰ ਸਾਹਿਬ ਵੱਲੋਂ ਰੋਡ ਬਣਦਾ ਪਿਆ ਆ। ਇੱਧਰ ਇੱਥੇ ਲੰਗਰ ਛਕਣ ਨੂੰ ਵੀ ਆ, ਬਾਬਾ ਜੀ ਵੱਲੋਂ ਲੰਗਰ ਵੀ ਛਕਾਇਆ ਜਾਂਦਾ ਆ। ਇਹ ਰੋਡ ਦੇ ਕੰਮ ਵਾਸਤੇ ਇੱਥੇ ਇਹ ਜਿਹੜਾ ਡਬਲ ਰੋਡ ਹੋਣਾ ਹੈ, ਉਹਦੇ ਵਾਸਤੇ ਪਹਾੜੀ ਨੂੰ ਤੋੜਿਆ ਜਾਂਦਾ ਆ। ਜਿੱਥੇ ਲੋੜ ਆ ਉੱਥੇ ਮਿੱਟੀ ਜਾ ਕੇ ਪਾ ਦਿੰਦੇ ਆ। ਡਬਲ ਰੋਡ ਹੋਣ ਲਈ ਫਿਰ ਜਗ੍ਹਾ ਤਾਂ ਚਾਹੀਦੀ ਹੈ, ਇਸ ਲਈ ਹੁਣ ਪਹਾੜੀ ਨੂੰ ਇੱਦਾਂ ਕਰਦੇ ਪਏ ਆ। ਅਤੇ ਚਲੋ ਹੁਣ ਮਿਲਾਂਗੇ ਆਪਾਂ ਅਗਲੇ ਵਲੋਗ ਦੇ ਵਿੱਚ, ਹੋਰ ਕੋਈ ਨਵਾਂ ਵਲੋਗ ਲੈ ਕੇ ਆਵਾਂਗੇ। ਗੁਰਫਤਿਹ ਕਹਿੰਦਾ ਸੀ ਮੈਂ ਮਸ਼ੀਨ ਵੇਖਣੀ, ਤੇ ਤਾਂ ਆਪਾਂ ਰਾਹ 'ਚ ਰੁਕ ਗਏ ਆ ਇਹਨੂੰ ਮਸ਼ੀਨ ਵਿਖਾਉਣ ਵਾਸਤੇ।